ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ ਮਨੁੱਖ ਹੋ ਕੇ ਵੀ ਜੇ ਪਸ਼ੂ ਦੀ ਤਰ੍ਹਾਂ ਜੀ ਰਿਹਾ ਤੇ ਪਿਛੜਿਆ ਹੋਇਆ ਸਨਾਤਨ ਧਰਮ ਦੇ ਮੁਤਾਬਿਕ ਹਨੂਮਾਨ ਦੀ ਆਤਮਾ ਮੁਕਤ ਨਹੀਂ ਹੋਈ ਬਲਕੇ ਹਜੇ ਵੀ ਭਟਕ ਰਹੀ ਹੈ ਦੇਵੀ ਦੇਵਤਾ ਕਿੰਜ ਬਣਦੇ ਆ ਭੂਤ ਪ੍ਰੇਤ ਕਿੰਜ ਬਣਦੇ ਆ ਗਿਆਨੀ ਸੰ ਸਿੰਘ ਮਸਕੀਨ ਜੀ ਅਸ਼ਟੀ ਕਥਾ ਦੇ ਵਿੱਚ ਇਸ ਦੇ ਬਾਰੇ ਦੱਸਣਦੇ ਆ ਬਹੁਤ ਵਧੀਆ ਤੇ ਇੰਟਰਸਟਿੰਗ ਕਥਾ ਹੈ ਸੁਣੋਗੇ ਬਹੁਤ ਆਨੰਦ ਆਏਗਾ ਤੁਹਾਡਾ ਅੱਗੇ ਰਿਕਵੈਸਟ ਹੈ ਕਥਾ ਨੂੰ ਪੂਰਾ ਸੁਣਿਆ ਕਰੋ ਕਿ ਇਸ ਕਥਾ ਦਾ ਬਣਾਉਣ ਦਾ ਜਿਹੜਾ ਮਕਸਦ ਹੈ ਜੇ ਤੁਸੀਂ ਪੂਰਾ ਸੁਣੋਗੇ ਫੇਰੀ ਪੂਰਾ ਹੋਏਗਾ ਸੋ ਕਥਾ ਨੂੰ ਕੋਸ਼ਿਸ਼ ਕਰਿਆ ਕਰੋ ਦਾਦਾ ਜਿਆਦਾ ਟਾਈਮ ਵਾਸਤੇ ਸੁਣਨੇ ਲਈ ਚਲ ਕੇ ਕਥਾ ਸੁਣਨੀ ਆ ਫਿਰ ਕਰਨੇ ਆ ਉਸ ਤੇ ਵਿਚਾਰ ਪੁਰਾਣੇ ਸਮੇਂ ਤੋਂ ਕਥਾ ਪਰ ਚਲ ਤੇ ਸਨਾਤਨ ਮੱਤੇ ਜਿੱਥੇ ਰਾਮਾਇਣ ਦੀ ਕਥਾ ਹੋਵੇ ਉੱਥੇ ਹਨੂਮਾਨ ਹੁੰਦੇ ਨੇ ਇਹ ਕਹਿੰਦੇ ਬਚਪਨ ਵਿੱਚ ਵੀ ਅਸੀਂ ਸੁਣਦੇ ਹੁੰਦੇ ਸੀ ਰਾਮਲੀਲਾ ਖੇਡਣ ਵਾਲੇ ਵੀ ਐਸਾ ਕਹਿੰਦੇ ਸਾਂ ਮਜੇ ਤੇ ਰਾਮਾਇਣ ਦੀ ਕਥਾ ਹੋ ਰਹੀ ਹੋਵੇ ਮਰਿਆਦਾ ਪਰਸ਼ੋਤਮ ਸ਼੍ਰੀ ਰਾਮ ਦੀ ਗੱਲ ਹੋ ਰਹੀ ਹੋਵੇ ਉੱਥੇ ਹਨੂਮਾਨ ਹੁੰਦਾ ਹੈ ਉਹਦੀ ਗੱਲ ਸੁਣੇ ਬਿਨਾ ਉਹ ਰਹਿੰਦਾ ਜਿਨਾਂ ਜਿਨਾ ਵਿਚਾਰਕਾਂ ਨੇ ਮੇਰੇ ਨਾਲ ਇਸ ਤਰ੍ਹਾਂ ਦੀ ਗੱਲ ਕੀਤੀ ਮੈਂ ਕਿਹਾ ਸਰਬ ਹਨੂਮਾਨ ਨਾਖ ਕਿਹਦਾ ਕੋ ਪਵਿੱਤਰ ਰਉਂਆ ਆਉਂਦੀ ਹੈ ਨਾਮ ਬਗਤ ਨਹੀਂ ਤੇ ਇਹ ਤੁਹਾਡੀ ਪੂਰਨ ਪੌਰ ਤੇ ਗਲਤ ਬਿਆਨੀ ਹੋਵੇਗੀ ਇੱਕ ਤੇ ਇਹ ਮੰਨਣਾ ਪਏਗਾ ਕਿ ਹਨੂਮਾਨ ਮੁਕਤ ਨਹੀਂ ਹੋਇਆ ਅਜੇ ਵੀ ਭਟਕਦਾ ਹੈ ਨਹੀਂ ਹੋਇਆ ਜਾਂ ਤੇ ਕਰੇ ਕਬੂਲ ਕਰ ਉਹਦਾ ਸੂਖਸ਼ਮ ਸਰੀਰ ਅਜੇ ਵੀ ਭਟਕ ਰਿਹਾ ਹੈ ਮੁਕਤ ਨਹੀਂ ਹੋਇਆ ਕਿਉਂਕਿ ਹਨੂਮਾਨ ਰਾਮ ਦਾ ਭਗਤ ਸੀ ਇਛਾ ਲੋ ਹਰ ਭਗਤ ਨੂੰ ਹਨੂਮਾਨ ਕਹਿ દਈਏ ਤੇ ਕੋਈ ਹਰ ਜਨ ਨਹੀਂ ਹਰ ਰਾਮ ਦੇਗਾ अनुमान वरगेते हां के इन कह सकदे अनुमान तो फिर कबूल कर लो अटक रिया अजय जी मुकत नहीं हो हां मान सकदे हां मेरे अलावा पर शोधन श्री राम नु चाण वाले प्यार करने वाले शुभ दृष्टि रखने वाले अपना ढांचा पूरा पवित्र नहीं कर सके हो थोड़ी बहुत मैल रह गई होगी ਮੈਲ ਥੋੜੀ ਬਹੁਤ ਵੀ ਹੈ ਉਹਦੇ ਲਈ ਵੀ ਦਰਵਾਜ਼ੇ ਬੰਦ ਨੇ ਮੈਂ ਫਿਰ ਅਰਜ਼ ਕਰਾਂ ਦਾ ਦੋਸ ਮੋਰ ਛਲਿਆ ਲਾਏ ਦਰਗੇ ਵੈਸਣ ਨਹੀਂ ਹੈ ਪੂਰਾ ਪਵਿੱਤਰ ਹੋ ਗਿਆ ਪੂਰਾ ਸ਼ੁੱਧ ਹੋ ਗਿਆ ਪੂਰਾ ਨਿਰਮਲ ਹੋ ਗਿਆ ਸੰੰਧੀ ਮੈਲ ਹੈ ਗਲਤੋ ਗਵਾਰ ਸੂਖਸ਼ਮ ਸਰੀਰ ਦੀ ਮੈਲ ਹੈ ਗਲਤ ਵਿਚਾਰ ਗਲਤ ਸੋਚਣੀ ਗਲਤ ਸੰਸਕਾਰ ਅੰਦਰ ਬੈਠੇ ਪੈ ਨੇ ਹਰ ਗਲਤ ਕੰਮ ਦੇ ਤੇ ਬੂਤ ਪ੍ਰੇਤ ਹੁੰਦੇ ਨੇ ਬੂਤ ਪ੍ਰੇਤ ਤੋਂ ਮਰਾਦ ਕੁਝ ਵੀ ਨਹੀਂ ਗਲਤ ਸੰਸਕਾਰ ਪਸ਼ੂਆਂ ਦੀ ਤਰ੍ਹਾਂ ਜੋ ਜੀਵੇ ਪਸ਼ੂ ਕਹਿੰਦੇ ਨੇ ਜੋ ਬਾਸ਼ ਦੇ ਚ ਬੱਜੇ ਹੋਏ ਨੇ ਜੋ ਪਛੜੇ ਹੋਏ ਨੇ ਜੋ ਪਿੱਛੇ ਨੇ ਤੇ ਬੂਤ ਦੇ ਅਰਥ ਕੀ ਨੇ ਗੁਜ਼ਰਿਆ ਹੋਇਆ ਪਿਛਲਾ ਸਮਾਂ ਬੂਤ ਕਾਲ ਹੰਤੇ ਮਨੁੱਖ ਕਰਦੂ ਬਸ਼ੂਆਂ ਦੇ ਭਾਈ ਜਦੋਂ ਕਿ ਪਸ਼ੂਆਂ ਨੂੰ ਪਿੱਛੇ ਛੱਡ ਆਇਓ ਮਨੁੱਖਾਂ ਵਾਲੇ ਕੰਮ ਕਰੋ ਬੰਦਿਆਂ ਵਾਲੇ ਕੰਮ ਕਰੋ ਮਨ ਪਸ਼ੂਆਂ ਨੂੰ ਤਾਂ ਪਿੱਛੇ ਛੋੜ ਆਇਆ ਮਨੁੱਖ ਹੋ ਕੇ ਪਸ਼ੂਆਂ ਵਾਲੇ ਕੰਮ ਕਰ ਰਿਹਾ ਹੈ ਇਹ ਬਛੜਿਆ ਪਿੱਛੇ ਇਹ ਪਿੱਛੇ ਚਲਾ ਦੇ ਇਸ ਤਰ੍ਹਾਂ ਦੇ ਸੂਖਮ ਸਰੀਰ ਵੀ ਭਟਕਦੇ ਨੇ ਨਿਰਮਲ ਸਰੀਰ ਵੀ ਭਟਕਦੇ ਨੇ ਮਲੇਨ ਸਰੀਰਾਂ ਨੂੰ ਬਹੁਤ ਪ੍ਰੇਤ ਕਹਿੰਦੇ ਨੇ ਨਿਰਮਲ ਸਰੀਰਾਂ ਨੂੰ ਦੇਵਤਾ ਕਹਿੰਦੇ ਨੇ ਇਸ ਅਸਥੂਲ ਸਰੀਰ ਵਿੱਚ ਵੀ ਜਿਸ ਦਾ ਨਵੇਂ ਫਿਸਦੀ ਸੰਸਕਾਰ ਘਟਾਂਚਾ ਪਵਿੱਤਰ ਹੋ ਗਿਆ ਇਹਨੂੰ ਮਨੁੱਖ ਕਹਿਣਾ ਨਹੀਂ ਚਾਹੀਦਾ ਇਹ ਦੇਵਤਾ ਹੈ ਫਰਿਸ਼ਤਾ ਹੈ ਇਹ ਰੱਬ ਦੇ ਨੇੜੇ ਹੈ ਦੇਵਤਾ ਇਸੇ ਸਥੂਲ ਸਰੀਰ ਦੇ ਜਿਸ ਮਨੁੱਖ ਦਾ ਨਵੇਂ ਫਿਸਦੀ ਢਾਂਚਾ ਸੰਸਕਾਰਕ ਮਹਿਲਾ ਹੈ ਮਲੇ ਨੇ ਇਨੋ ਵੀ ਮਨੋ ਕਨੇ ਕਹਿਣਾ ਚਾਹੀਦਾ ਬਹੁਤ ਪ੍ਰੇਤ ਹੈ ਬਸੋ ਬਸੋ ਚਲੋ ਹੁਣ ਕਬੀਰ ਤੋਂ ਸੁਣ ਲਓ ਕਬੀਰ ਕਹਿੰਦੇ ਨੇ ਕਬੀਰ ਜੈਂ ਘਰ ਸਾਧਨਾ ਸੇਵੀਏ ਹਰ ਕੀ ਸੇਵਾ ਨਾਏ ਤੇ ਘਰ ਮਰਹਟ ਸਾਰਖੇ ਊਤ ਬਸੇ ਤਨਮਾ ਜਿੱਥੇ ਅੰਮ੍ਰਿਤ ਵੇਲੇ ਦਾ ਉਠਣਾ ਨਹੀਂ ਪ੍ਰਭੂ ਦੇ ਨਾਮ ਦਾ ਜਪ ਨਹੀਂ ਸਤ ਸੰਗ ਨਹੀਂ ਕਿ ਕਬੀਰ ਕਹਿੰਦੇ ਨੇ ਉਸ ਘਰ ਨੂੰ ਘਰ ਕਹਿਣ ਦੀ ਕੀ ਲੋੜ ਐ ਸ਼ਮਸ਼ਾਨ ਘਾਟ ਐ ते रहने वाल मनुख कह की लड़ है बहुत परेशान प्रेतन बहुत परेशान कबीर जय घर साधना सेविए, हर की सेवा ना है, ते घर मरहट सार के हैत तो बसे न है। पत्नी कितने मिलते ने कहते जी ज्यों सवेरे तो कलेश शुरू हों घर रात तक कलेश ही चलता है मैं जान छुड़ाई ਉਹ ਘਰ ਫੌੜੀ ਹੋਇਆ ਉਹ ਤਖਾਨਾ ਬਣਿਆ ਤੇ। ਦੂਤਾ ਪ੍ਰੇਤਾਂ ਦਾ ਘਰ ਬਣਿਆ ਪਿਆ। ਪਤੀ ਭੂਤ ਬਣਿਆ ਪਿਆ, ਪਤਨੀ ਭੂਤ ਬਣੀ ਪਈਏ, ਬੱਚੇ ਭੂਤ ਬਣੇ ਪੈ। ਉਹ ਜੇ ਘਰ ਸਾਧਨਾ ਸਹਿਵੀਏ, ਹਰ ਕੀ ਸੇਵਾ ਨਾਏ, ਤੇ ਘਰ ਮਰਹੜ ਸਾਰ ਕੇ, ਭੂਤ ਬਸੇ ਤਨ ਮਾਏ। ਸੂਖਮ ਸਰੀਰ ਮੈਲਾ ਕਿਸ ਤਰ੍ਹਾਂ ਹੁੰਦਾ ਹੈ? ਮੈਲੇ ਕਰਮ ਨਾਲ। ਮੈਲੇ ਕਰਮ ਮੈਲੇ ਸੰਸਕਾਰ ਬਣਾ ਲੈਂਦੇ ਨੇ ਸੰਸਕਾਰ ਬਹੁਤ ਮੈਲੇ ਹੁੰਦੇ ਗਏ ਤਾਂ ਦ੍ਰਿਸ਼ਟੀ ਦੋਖ ਹੋ ਜਾਂਦੀ ਹੈ ਦੋਖ ਦ੍ਰਿਸ਼ਟ ਹਰ ਪਾਸੇ ਬੁਰਾਈ ਬੁਰੇ ਦਿਖਾਈ ਦੇਣੇ ਦੁਸ਼ਟੀ ਦੋਸ਼ ਦਿਖਾਈ ਦੇਣੇ ਨਹੀਂ ਸੱਜਣ ਨੇ ਸੰਸਕਾਰਾਂ ਦਾ ਢਾਂਚਾ ਬਹੁਤ ਮੈਲਾ ਹੋ ਗਿਆ ਫਿਰ ਮਨੁੱਖ ਦੀ ਜ਼ਬਾਨ ਚੋਂ ਗਾਲਾਂ ਚਾਰ ਨਿਕਲਦੀਆਂ ਨੇ ਗੱਲ ਇੱਕ ਨਿਕਲਦੀ ਬੋਲ ਹੀ ਬੁਰੇ ਹੋ ਗਏ ਕਠੋਰ ਹੋ ਗਏ ऐसे मनुख ਦਾ ਤਾਲ ਨਹੀਂ ਜਿੰਨ ਸਿਆਤ ਫੈਸ਼ ਲਿਟਰੇਚਰ ਦੇ ਨਾਲ ਬੈਠੇਗਾ ਸੁਖਮਨੀ ਸਾਹਿਬ ਨਾਲ ਇਸ ਦਾ ਤਾਲ ਮਿਲ ਨਹੀਂ ਬੈਠੇਗਾ ਗੁਰਬਾਣੀ ਦੇ ਪਾਠ ਦੇ ਨਾਲ ਨਹੀਂ ਅੱਜ ਜਿੰਨਾ ਫੈਸ਼ ਲਿਟਰੇਚਰ ساری ਦੁਨੀਆ ਵਿੱਚ ਛਪਿਆ ਹੈ ਗੰਦਾ ਸਾਹਿਬ ਪਹਿਲੇ ਨਹੀਂ ਸੀ ਘਰ ਘਰ ਵਿੱਚ ਇਹੀ ਪੜਿਆ ਜਾ ਰਿਹਾ ਹੈ ਹੈਰਾਨ ਜੀ ਟੇਬਲ ਤੇ ਇਹੀ ਫਿਲਮੀ ਮੈਗਜ਼ੀਨ ਮਿਲਣਗੇ ਯਾ ਜਿੰਸੀਅਤ ਨਾਲ ਭਰੀਆਂ ਹੀਆਂ ਕਹਾਣੀਆਂ ਦੇ ਮੈਗਜ਼ੀਨ ਮਿਲਣਗੇ ਕੌਣ ਪੜਵੇ ਹੁਣ ਪੋਥੀਆਂ ਧਰਮਧਰਨ ਇਸੇ ਵਾਸਤੇ ਮਹਾਰਾਜਾ ਦੀ ਬਾਣੀ ਨੇ ਕਹਿ ਰਿਹਾ ਹੈ ਘਰਾਂ ਵਿੱਚ ਹੁਣ ਮਨੁੱਖ ਥੋੜੇ ਨੇ ਬਹੁਤ ਪ੍ਰੇਤ ਜਾਗਦੇ ਔਰ ਅਖੇ ਨਾਣਾ ਧਾਰਮਿਕ ਮੰਦਰਾਂ ਵਿੱਚ ਵੀ ਹੁਣ ਭਗਤ ਬਹੁਤ ਥੋੜੇ ਨੇ ਬਹੁਤ ਪ੍ਰੇਤ ਬਹੁਤ ਨੇ ਦੀ ਆਉਂਦੇ। ਇਹ ਭੂਤ ਪ੍ਰੇਤ ਮੰਦਰਾਂ ਦੇ ਵਿੱਚ ਕਿਵੇਂ ਆਉਂਦੇ? ਇਹ ਭੂਤ ਪ੍ਰੇਤ ਮੰਦਰਾਂ ਦੇ ਵਿੱਚ ਚੋਰੀ ਕਰਨ ਲਈ ਆਉਂਦੇ ਨੇ, ਚਕਲਾ ਚੋਰਾਣ ਲਈ ਆਉਂਦੇ ਨੇ, ਜੁੱਤੀਆਂ ਚੋਰਾਣ ਲਈ ਆਉਂਦੇ ਨੇ, ਗੋਲ ਕੱਤੇ ਆਣ ਲਈ ਆਉਂਦੇ ਨੇ। ਹੋਰ ਦੁਨਿਆਵੀ ਸੁਆਰਥ ਲਈ ਆਉਂਦੇ ਨੇ, ਗੁਰੂ ਲਈ, ਪ੍ਰਭੂ ਲਈ ਨਹੀਂ ਆਉਂਦੇ। ਨਹੀਂ ਆਉਂਦੇ। ਇਹਦੇ ਨਾਲ ਉਹਨਾਂ ਦਾ ਕੋਈ ਮਤਲਬ ਨਹੀਂ। ਤਾਂ ਹਣ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਰਾਸ ਦੇ ਰਾਹੀ ਜੋ ਸਮਝਾਉਂਦੇ ਨੇ ਕਿ ਸਮਾਪਣੀ ਚਾਲ ਦੇ ਨਾਲ ਚੱਲ ਰਿਹਾ ਹੈ ਮਹਾਰਾਜ ਜੀ ਕਿਨੇ ਜਿਹੜੇ ਜਿਹੜੇ ਕਰਮਾਂ ਨਾਲ ਉਹ ਅੰਤਨ ਸਮੇਂ ਸ਼ਰਮਸਾਰ ਹੋਵੇਗਾ ਤੇ ਮਾਰ ਪੜੇਗੀ ਇਹਨਾਂ ਕਰਮਾਂ ਦੇ ਪ੍ਰਤੀ ਸੁਚੇਤ ਹੋ ਜਾ ਸਾਵਧਾਨ ਹੋ ਜਾ ਨਾ ਕਰ ਜਿਸ ਢੰਗ ਨਾਲ ਸਤਿਗੁਰੂ ਸਮਝਾਉਂਦੇ ਨੇ ਆਪ ਲੜੀ ਵਾਰ ਇਸ ਵਿਚਾਰ ਨੂੰ ਸਰਵਨ ਕਰੋ ਤੇ ਫਿਰ ਸਮਾਪਤੀ ਕਰੀਏ ਇੱਕ ਦਫਾ ਪਿਆਰ ਨਾਲ ਲੱਗ ਤਾ ਸਤਨਾਮ ਸ੍ਰੀ ਗੁਰੂ ਤੇ ਤੁੰਨਾ ਸ੍ਰੀਮਹੱਲਾ ਪੰਜਵਾਂ ਜਿਹੇ ਕਰਨੇ ਉਹ ਵਹ ਸ਼ਰਮਿੰਦਾ ਇਹਾ ਤੁਮਾਂ ਮੇਰੀਤ ਵੀ ਜਿਸ ਕਰਮ ਦੇ ਨਾਲ ਜਿਸ ਕਰਨੇ ਰਹਿ ਨਾਲ ਅਖਿਰ ਤੂੰ ਅੰਜਾਨ ਅੰਤ ਨਾ ਪ੍ਰਭੂ ਦੇ ਦਰਬਾਰ ਦੇ ਸ਼ਰਮਸਾਰ ਹਰ ਕੀਤੇ ਕਰਮ ਦਾ ਫਲ ਆਖਰ ਦੁੱਖ ਨੇ ਸ਼ਰਮਸਾਰੀ ਨੇ ਉਹੀ ਕੁਝ ਕਰੀ ਜਾ ਰਹੇ ਆ ਉਹੀ ਰਹੀ ਉਹੀ ਡੰਗ ਅਪਣਾਇਆ ਹੋਇਆ ਹਾਂਜੀ ਸਾਖ ਪਤ ਕੀ ਨਿੰਦਾ ਸੰਤ ਕੀ ਨਿੰਦਾ ਸਾਖਤ ਕੀ ਪੂਜਾ ਐਸੀ ਜੜੀ ਦੇ ਪ੍ਰੀਤ ਸੰਤ ਨੂੰ ਤੇ ਸਾਰਾ ਦਿਨ ਬਣਦਾ ਰਹਿੰਦਾ ਹੈ ਅਵਤਾਰਾਂ ਦੀ ਤੇ ਨਿੰਦਾ ਕਰਦਾ ਰਹਿੰਦਾ ਹੈ ਜਿਨ੍ਹਾਂ ਨੂੰ ਅਸੀਂ ਤਰਕਸ਼ੀਲ ਕਹਿੰਦੇ ਆ ਨਾ ਉਹ ਵੀ ਸਾਰਾ ਦਿਨ ਅਵਤਾਰਾਂ ਨੂੰ ਹੀ ਬੰਦੇ ਜਾਂਦੇ ਕਹਾਂ ਕਿ ਕੱਖ ਸਮਝ ਨਹੀਂ ਕੁਛ ਵੀ ਸਮਝ ਨਹੀਂ ਤਰਕ ਕਰੋ ਉਹ ਤਰਕ ਪੈਦਾਣਾ ਕਰੋ ਹਾਂ ਜਿਹੜੇ ਜਿਹੜੇ ਧਰਮ ਦੇ ਨਾਂ ਤੇ ਪਕੰਡੀ ਨੇ ਤੇ ਪਕੰਡ ਨੂੰ ਪ੍ਰਚਾਰ ਦੇ ਪੈਣੇ ਉਸ ਤੇ ਤਰਕ ਕਰੋ ਤਰਕ ਸਿੱਧਾ ਧਾਰਾਂ ਤੇ ਕਰਨ ਦੀ ਕੀ ਲੋੜ ਹੈ ਪੰਥਾਂ ਤੇ ਕਰਨ ਦੀ ਕੀ ਲੋੜ ਹੈ ਪਗੜਾਡੀ ਸਮਝ ਚ ਨਹੀਂ ਆ ਸਕਦੇ ਇਹ ਭਾਵੇਂ ਧਾਰ ਪੜੀ ਸਮਝ ਇਸ ਤਰੀਕੇ ਨਾਲ ਨਹੀਂ ਆਣਗੇ ਇਹ ਤੇ ਸ਼ਰਧਾ ਕਰਕੇ ਸਮਝ ਆਏਗੀ ਬੰਨਾ ਨਹੀਂ ਆਏਗਾ ਪਰ ਸੰਤ ਦੀ ਤੇ ਕਰਦਾ ਇਹ ਨੰਦਾ ਤੇ ਸਾਖਤਾ ਦੀ ਕਰਦਾ ਪੂਜਾ ਉਹਨਾਂ ਨੂੰ ਸਲਾਮਾਂ ਕਰਦਾ ਹੈ ਉਹਨਾਂ ਦੀ ਸੰਗਤ ਵਿੱਚ ਬੈਠਦਾ ਹੈ ਉਹਨਾਂ ਨੂੰ ਮਹਾਨ ਕਹਿੰਦਾ ਹੈ ਸ਼ਕਤੀ ਦੇ ਬਾਸਕ ਸੰਸਾਰ ਧਨ ਜ਼ਿਆਦਾ ਹੈ ਪ੍ਰਭਤਾ ਜ਼ਿਆਦਾ ਹੈ ਉਹਨਾਂ ਦੀ ਤੇ ਪੂਜਾ ਕਰਦਾ ਹੈ ਉਹਨਾਂ ਨੂੰ ਸਲਾਮਾਂ ਕਰਦਾ ਹੈ ਪਰ ਦੇਵੇ ਕੋਲ ਰੱਬੀ ਗੁਣ ਨੇ ਪ੍ਰਭੂ ਦੇ ਗੁਣ ਨੇ ਉਹਨਾਂ ਦੇ ਨਿੰਦਾ ਕਰਦਾ ਹੈ ਪੈਮਾਨੇ ਮਨੁੱਖ ਦੇ ਮਨੁੱਖ ਨੂੰ ਨਾਪਣ ਦੇ ਬਦਲ ਗਏ ਨੇ ਮਨੁੱਖ ਨੂੰ ਨਾਪਿਆ ਤੋਲਿਆ ਜਾਂਦਾ ਹੈ ਇਹਦੇ ਕੋਲ ਪ੍ਰਵਤਾ ਕਿਤਨੀ ਹੈ ਇਹਦੇ ਕੋਲ ਧਨ ਕਿਤਨਾ ਹੈ ਕਿ ਜੇ ਧਨ ਜ਼ਿਆਦਾ ਹੈ ਪ੍ਰਵਤਾ ਜ਼ਿਆਦਾ ਤੇ ਸਲਾਮ ਕਰ ਪੂਜਾ ਕਰ ਦਿਆ ਜ਼ਿਆਦਾ ਹੈ ਨਿਰਵੈਰਤਾ ਜ਼ਿਆਦਾ ਹੈ ਗਿਆਨ ਜ਼ਿਆਦਾ ਹੈ ਪ੍ਰੇਮ ਜ਼ਿਆਦਾ ਹੈ ਸਮਦਰਸ਼ਟੀ ਜ਼ਿਆਦਾ ਹੈ ਏਕੀ ਮੈਨੇ ਰੱਖਦੀ ਕੁਝ ਵੀ ਨਹੀਂ ਤੇ ਸੰਤ ਦੀ ਲਿੰਦਾ ਚਲਦੀ ਹੈ ਸਾਖਤ ਦੀ ਪੂਜਾ ਚਲਦੀ ਹੈ ਇਸ ਤਰ੍ਹਾਂ ਦੀ ਫੈੜੇ ਰिती ਚੱਲ ਰਹੀ ਹੈ ਪਰ ਚਲਦੇ ਨੂੰ ਬਣਾਈ ਹੋਈ ਹੈ ਹਾਂਜੀ ਮਾਇਆ ਮੋਹ ਨੂੰ ਪੂਤ ਲੋ ਇਬਰਾਹਿਮ ਮਾਇਆ ਨੇ ਐਸਾ ਮੋਹਿਤ ਕੀਤਾ ਐਸਾ ਮੋਠ ਲਿਆ ਐਸਾ ਇਸ ਨੂੰ ਗਬੋਚ ਲਿਆ ਇਹਦੇ ਕੁਲ ਸਾਰੇ ਅਧਿਆਤਮਿਕ ਗੁਣ ਜੋ ਹੈ ਕੋ ਲੈਨੇ ਤੇ ਗਲਤ ਪਾਸੇ ਚਲਾ ਦਿੰਦਾ ਹੈ ਹਾਂਜੀ ਹਰ ਜੰਦੌਰੀ ਕਣ ਹਰ ਬਾਤ ਰੇ ਇਹ ਹ ਤੋਹਾਰੋ ਬੀਤ ਅਸਲ ਵਿੱਚ ਤੇਰੀ ਹਾਲਤ ਕੀ ਹੈ ਜਿਵੇਂ ਜੰਗਲ ਦਾ ਪਤਾ ਤੇ ਡਿੱਕੀ ਵੈਲੂਏਟ ਟੁੱਟ ਕੇ ਖੰਾਂ ਖਾਂ ਤੇ ਡੱਗੇ ਖਾਰੇ ਉਸ ਪੱਤੇ ਦੀ ਕੀ ਬੈਠੇ ਫਿਰ ਹਰ ਚੰਬੌਰੀ ਆਕਾਸ਼ ਨਗਰੀ ਸਿੱਤਿਕ ਕਲਪਨਾ ਕੋ ਇੱਕ ਸੁਪਨ ਮਾਤਰ ਹੈ ਇੱਕ ਦਰਖਤ ਦੇ ਪੱਤੇ ਦੀ ਨਹੀਂ ਆਈਏ ਕੁਝ ਵੀ ਨਹੀਂ ਅੱਜ ਨਹੀਂ ਤੇ ਕੱਲ ਟੁੱਟ ਜਾਏਗਾ ਸੰਸਾਰ ਦੇ ਦਰਖਤ ਨਾਲੋਂ ਇਹ ਉਦਾਹਰਣ ਗਾਥਾ ਦੇ ਵਿੱਚ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਿੱਤਾ ਪੱਤਰ ਗੁਰਜੈ ਝੜਿਅਨ ਨਹਿ ਝੜਿਅਨ पेड़ संपदा राधा मल्लापन पत्तर भुरजेण पत् झड़ दी ऋतु दे पत्ता पेड़ नालों भुर गया टूट गया पत्तर भुरजेण जड़ियां चढ़ जड़ गए नए जड़ियां फिर नहीं जुड़ सकत झड़ गए तो नहीं जुड़ सकत पत्तर भुरजेण जड़ियां नए जड़ियां ਦੇ ਸੰਪਤਾ ਨਾਮ ਬਿਹੋਂ ਨ ਬਿਕਮਤਾ ਨਾਨਕ ਬੰਦ ਜਾਉ ਹਨ ਬਾਸਰੋ ਰੈਣੀ ਪਵਨ ਉਸ ਪੱਤੇ ਨੂੰ ਦੂਰ ਦੂਰ ਤੱਕ ਭਟਕਾਏਗੀ ਰੇਜ਼ਾ ਰੇਜ਼ਾ ਕਰੇਗੀ اے ਮਨੁਖ ਸਤ ਸੰਗ ਨਾਲੋਂ ਟੁੱਟ ਗਏ ਗੁਰੂ ਨਾਲੋਂ ਟੁੱਟ ਗਏ ਹੁਣ ਵਾਸ਼ਨਾ ਦੀ ਪਵਨ ਪਤਾ ਨਹੀਂ ਕਿਤਨੇ ਜਨਮਾਂ ਵਿੱਚ ਤੈਨੂੰ ਪਾਰ ਕਰੇਗੀ ਭਟਕਾਏਗੀ ਧੱਕੇ ਦੇਗੀ ਪੱਤਰ ਭਰ ਜੈ ਜੜੀਆਂ ਨੇ ਜੜੀਆਂ ਬੀੜ ਸੰਪਦਾ ਨਾਂ ਬੇ ਹੋਣ ਬੇ ਕਮਤਾ ਨਾਨਕ ਬਾੰਤ ਜਾਉ ਨਾਸ ਰੋ ਰਹਿਣ ਵੈਲੀਓ ਕੀਏ ਤੇਰੀ ਦਰਖਤ ਦੇ ਪੱਤੇ ਦੀ ਤਰ੍ਹਾਂ ਹਰੀ ਚੰਦੌੜੀ ਦੀ ਤਰ੍ਹਾਂ ਪ੍ਰਕਿਰਤਾ ਕੇ ਜਾਇ ਮਾਇਆ ਨੇ ਤੈਨੂੰ ਠੱਗ ਲਿਆ ਉਹਦੇ ਮੌਰੇ ਤੈਨੂੰ ਠੱਗਦੇ ਹਾਂ ਜੀ ਰਹਾ ਚੰਦਨ ਲੇਤ ਉਹ ਤਦੇ ਹੀ ਪਾਉ ਸੁਖ ਗਰਦਵ ਭਸਨ ਸੰਗੀਤ ਜਿਵੇਂ ਖੋਤੇ ਨੂੰ ਚੰਦਨ ਦਾ ਲੇਪ ਕਰੀਏ ਤੇ ਫਿਰ ਉਹ ਮਿੱਟੀ ਦੇ ਢੀਲੇ ਮਨੁੱਖਾ ਤਨ ਮਿਲੇ ਲੇਕਿਨ ਮਨੁੱਖਾ ਤਨ ਮਿਲਦੇ ਹੋਇਆ ਕਰਕੂਤ ਬਸ਼ਵਾਵਾਂਗੇ ਮਿੱਟੀ ਈ ਲੈਣਾ ਖੋਤੇ ਦੀ ਤਰ੍ਹਾਂ ਭਾਵੇਂ ਚੰਦਨ ਦਾ ਲੇਪ ਕਰ ਦਈਏ ਕਿਤਨੀਆਂ ਸਿਆਣੀਆਂ ਗੱਲਾਂ ਸੁਣਾ ਦਈਏ ਕਿਤਨੇ ਗੁਰੂ ਦੀ ਬਾਣੇ ਸੁਣਾ ਦਈਏ ਪਰ ਬਿਰਤੀ ਦੇ ਖੋਤਾ ਬਣ ਮਿੱਟੀ ਈ ਲੈਣਾ ਬਾਓ ਜੀਵਨ ਦੇ ਸਾਰ ਨੂੰ ਨਹੀਂ ਜਾਣਦਾ ਨਹੀਂ ਸਮਝਦਾ ਅੰਮ੍ਰਿਤ ਸੰਗ ਨਾਹੇ ਰੁਚਿਆ ਮਤਿ ਵਿਖਾਇ ਖਗੌਰੀ ਪ੍ਰੀਤ ਪ੍ਰਭੂ ਦਾ ਨਾਮ ਅੰਮ੍ਰਿਤ ਹੈ ਇਹਦੇ ਚ ਉਸਦੀ ਰੁਚੀ ਨਹੀਂ ਹੈ ਬਸ ਜ਼ਹਿਰ ਪੀਣ ਦੇ ਚੀ ਰੁਚੀ ਹੈ ਜ਼ਹਿਰ ਪੀਣ ਦੇ ਚ ਹੀ ਸ਼ੌਕ ਹੈ ਹਾਂ ਜੀ ਪੁੱਤਨ ਸੰਤ ਭਲੇ ਸੰਯੋਗੀ ਇਸ ਜਗੁ ਮਹਿ ਪਵਿੱਤ ਕੁਨਿੰਤ ਸੰਤ ਜਨਾਂ ਦਾ ਸੰਜੋਗ ਏ ਭਲਾ ਸੰਜੋਗ ਹੈ ਕਿਉਂ ਆਂਦੀ ਸੰਗਤ ਵਿੱਚ ਬੈਠ ਕੇ ਪ੍ਰਭੂ ਦੀ ਕੀਰਤੀ ਕਰਨੀ ਇਹੀ ਚੰਗੀ ਰੀਤ ਹੈ ਇਹੀ ਚੰਗੀ ਰਸਮ ਹੈ ਨਾ ਜਾਤ ਆਕਾਰਤ ਜਨਮ ਪਦਾਰਥ ਕਾਚ ਬਾਦਰਾ ਦੀ ਤ ਜਾਤ ਆਕਾਰਤ ਜਨਮ ਪਦਾਰਥ ਇਕ ਪਦਾਰਥ ਮਿਲਿਆ ਜੀਵਨ ਮਹਾਨ ਆਕਾਰ ਹੁ ਜਾ ਰਿਹਾ ਕਾਚ ਬਾਦਰੇ ਜੀ ਕੱਚ ਦੇ ਬਦਲੇ ਚ ਜਾ ਰਿਹਾ ਚਲੋ ਮੋਤੀਆਂ ਦੇ ਬਦਲੇ ਚ ਜਾਵੇ ਹੀਰੇ ਦੇ ਬਦਲਿਆਂ ਚ ਜਾਵੇ ਨਾਮ ਦਾ ਹੀਰਾ ਮਿਲ ਗਿਆ ਜੀਵਨ ਚਲਾ ਗਿਆ ਕੋਈ ਗੱਲ ਨਹੀਂ ਜੀਵਨ ਚਲਿਆ ਗਿਆ ਮਿਲਿਆ ਤੇ ਕਾਚੀ ਕੱਚ ਦੇ ਬਦਲੇ ਚ ਜਾ ਕਾਚ ਬਾਦਰੇ ਜੀ ਕੱਚ ਦੇ ਚੀਜ਼ ਲਿਆ ਗਿਆ ਜੀਵਨ ਦੀ ਬਾਜ਼ੀ ਹਾਰ ਗਿਆ ਮਿਲਿਆ ਕੇ ਇਹ ਕੇਵਲ ਜੋ ਹੈ ਕਚ ਇਸਨਾ ਅਜਾਈ ਜੀਵਨ ਦਾ ਆਇ ਹਾਂ ਜੀ ਜਨਮ ਜਨਮ ਕੇ ਇਹ ਲੇਪ ਦੁਖ ਭਾਗੇ ਗੁਰ ਗਿਆਨ ਅੰਜੁਨ ਨੇ ਤੁਰਤੀਤ ਨੇ ਐਸਾ ਗਿਆਨ ਦਾ ਸੁਰਮਾ ਅੱਖਾਂ ਦੇ ਚ ਪਾਇਆ ਜਨਮਾਂ ਜਲਮਾਂਤਰਾਂ ਦੇ ਦੁਖ ਕਲੇਸ਼ ਮਿਟ ਗਏ ਨੇ ਸੰਤਾਪ ਮਿਟ ਗਏ ਨੇ ਸਾਰ ਸੰਗ ਇਹਨ ਦੁਖ ਤੇ ਇਨਕ ਸੇਓ ਨਾਨਕ ਇੱਕ ਪ੍ਰੀਤ ਸਾਧ ਸੰਗਤ ਵਿੱਚ ਬੈਠ ਕੇ ਗੁਰੂ ਦੀ ਸੰਗਤ ਵਿੱਚ ਬੈਠ ਕੇ ਪ੍ਰਭੂ ਦਾ ਪਿਆਰ ਪ੍ਰਾਪਤ ਹੋਇਆ ਉਸ ਦਾ ਸਦਕਾ ਇਹ ਨਾਲ ਦੁੱਖਾਂ ਤੋਂ ਬਚ ਗਏ ਇਸ ਕਲੇਸ਼ ਤੋਂ ਬਚ ਗਏ ਇਸ ਜ਼ਹਿਰ ਤੋਂ ਬਚ ਗਏ ਮੂਲ ਭਾਵ ਉਹ ਕਰਮ ਜਿਸ ਨੇ ਅੰਤ ਨੂੰ ਸਿਵਾਏ ਸ਼ਰਮਸਾਰੀ ਦੇ ਹੋਰ ਕੁਝ ਵੀ ਨਹੀਂ ਲੇਕਿਨ ਇਹ ਨਹੀਂ ਸਮਝਣਾ ਜੋ ਕੀਤਾ ਹੈ ਕਰ ਛੜਿਆ ਨਹੀਂ ਕਰ ਕਰ ਕਰਨਾ लिख ले जा वा वा। जो किया तो लिखया गया कर कर करना लिख ले जा, मन करके जो वेख्या लिखया गया मन करके जो तू सुने लिखया गया मन करके जो तू बोले है लिखया गया मन करके जो तू पढ़ लिखया गया सिर्फ तू पढ़िया नहीं लिखा भी गया तू सिर्फ वेख्या ही नहीं है लिखे गया तू तो सिर्फ सुनया ही नहीं है लिखया गया कर कर करना लिख ले जाओ बोलो गलत वेखे है वेख छे है वेख के छड़ना तेरे वस गल नहीं वेख के लिखे आ कर के छड़ना तेरे वस की गल नहीं करके लिखे आ जाएगा बोल के छड़ना तेरे वस गल नहीं बोल के लिखे आ जाएगा जाए। अनर्थ कीता तय अनर्थ करके तू छ नहीं सकता वो तो ते लिखे आ गया कर कर करना ਲਿਖ ਲੈ ਜੀ ਇਸ ਤਰ੍ਹਾਂ ਦੇ ਬੁਰੇ ਲੇਖ ਨਾਲ ਨਹੀਂ ਤੇ ਅੰਤ ਨੂੰ ਸਿਵਾਏ ਸ਼ਰਮਸਾਰੀ ਦੇ ਔਰ ਕੁਝ ਵੀ ਨਹੀਂ ਹੋਵੇਗਾ ਇਤਨੇ ਬੋਲ ਪ੍ਰਵਾਨ ਕਰਨੇ ਅੱਜ 2 ਵਜੇ ਤੋਂ ਲੈ ਕੇ 6 ਵਜੇ ਤੱਕ ਘਨੂਪੁਰ ਕਾਲੇ ਬਜ਼ੁਰਗਵਾਰ ਬਾਬਾ ਦਰਸ਼ਨ ਸਿੰਘ ਜੀ ਦਾ ਡੇਰਾ ਜੋ ਹੁਣ ਨਹੀਂ ਰਹੇ ਤੋਂ 3 ਸਾਲਾਂ ਤੋਂ ਵਿਛੋੜਾ ਦੇ ਗਏ ਤੇ ਉਹਨਾਂ ਦੇ ਡੇਰੇ ਵਿੱਚ ਬਾਬਾ ਗੁਰਦੇਵ ਸਿੰਘ ਜੀ ਦਾ ਸੰਦੇਸ਼ ਆਇਆ ਗੱਡੀਆਂ ਪਹੁੰਚ ਜਾਣਗੀਆਂ 1 ਵਜੇ ਜਿਨ੍ਹਾਂ ਜਨਾ ਸਜਣਾ ਨੇ ਜਾਣਾ ਹੋਵੇ ਉੱਥੇ ਪਹੁੰਚ ਕੇ satsang ਦਾ ਆਨੰਦ ਮਾਣ ਸਕਦੇ ਨੇ ਸਾਰੇ ਜੱਥੇ ਉੱਥੇ ਕੀਰਤਨ ਕਰਨਗੇ ਦਾਸ ਨਾਲ ਚਾਰ-ਪੰਜ ਜੱਥੇ ਨੇ ਦੋ ਤਿੰਨ ਕਵੀ ਸਜਣੇ ਵਿਚਾਰਕ ਨੇ ਇਹਨਾਂ ਸਾਰਿਆਂ ਨੇ ਉੱਥੇ ਵਿਚਾਰਾਂ ਸਰਵਨ ਕਰਾਉਣੀਆਂ ਨੇ ਤੇ ਹੁਣ ਸਿਰਫ 3-4 ਮਿੰਟ ਲਈ ਗਨੀਜੈ ਸਿੰਘ ਜੀ ਸ਼ੁਗਲ ਜੋ ਦੋ ਨਜ਼ਮਾਂ ਹਮੇਸ਼ਾ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰਬਾਰ ਦੇ ਵਿੱਚ ਹਰ ਸਾਲ ਪਿਆਰ ਕਰਕੇ ਲੈਂਦੇ ਨੇ ਸੰਤਾਂ ਨੂੰ ਸਰਵਨ ਕਰਾਉਂਦੇ ਨੇ تو ਇੱਕ ਨਜ਼ਮ ਆਪਨੇ ਪਹਿਲੇ ਸੁਣੀ ਹੈ ਇੱਕ ਹੋਰ ਇਹਨਾਂ ਕੁਲ ਜੋ ਹੈ ਸੁਣ ਲਓ ਤੇ ਅਨਪ੍ਰੇਰਿਤ ਆਰਮ ਕਵੀ ਨੇ ਇਹਨਾਂ ਦੇ ਅੰਦਰ ਬੜੀਆਂ ਅਨੁਭਵੀ ਗੱਲਾਂ ਨਿਕਲਦੀਆਂ ਨੇ ਤੋ ਇਹ ਸ਼ਾਇਰ ਆਪ ਇਹਨਾਂ ਕੋਲ ਸਰਵਨ ਕਰੋ ਸਮਾਪਤੀ ਇਥੇ ਪੜੇ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਗਿਆਨੀ ਸੰ ਸਿੰਘ ਮਸਕੀਨ ਜੀ ਦੀ ਅਸ਼ਟਿਕਥਾ ਬਹੁਤ ਹੀ ਵਧੀਆ ਕਥਾ ਸੀਗੀ ਬੜੀ ਹੀ ਖੂਬਸੂਰਤੀ ਦੇ ਨਾਲ ਉਹਨਾਂ ਨੇ ਬਿਆਨ ਕੀਤਾ ਕਿ ਜਿਹੜਾ ਮਨੁੱਖ ਹੈ ਉਹ ਪਸ਼ੂ ਕਿਸ ਤਰ੍ਹਾਂ ਬਣਦਾ ਹੈ ਬੂਤ ਪ੍ਰੇਤ ਜਿਸ ਤਰ੍ਹਾਂ ਤਬਦੀਲ ਹੁੰਦਾ ਜਦੋਂ ਉਹਦੀ ਜਿਹੜੇ ਵਿਚਾਰ ਹੈ ਜਿਹੜੀ ਸੋਚਣੀ ਹੈ ਉਹ ਮਾੜੀ ਹੋ ਜਾਂਦੀ ਹੈ ਮੰਫੀ ਹੋ ਜਾਂਦੀ ਹੈ ਜਿਹੜਾ ਵਿਚਾਰਾਂ ਦਾ ਢਾਂਚਾ ਹੈ 90% ਦੀ منفی ਵਿਚਾਰਾਂ ਦਾ ਬਣ ਜਾਂਦਾ ਹੈ ਤੇ ਫਿਰ ਉਹ ਪਸ਼ੂ ਦੀ ਤਰ੍ਹਾਂ ਹੋ ਜਾਂਦਾ ਹੈ ਬਈ ਹਿੱਸੀ ਆ ਜਾਂਦੀ ਹੈ ਜੇ ਤੁਸੀਂ ਦੂਸਰਿਆਂ ਦੇ ਦੁੱਖ ਤਕਲੀਫ ਮਹਿਸੂਸ ਨਹੀਂ ਕਰੋਗੇ ਦੂਰ ਕਰਨੇ ਦੀ ਕੋਸ਼ਿਸ਼ ਨਹੀਂ ਕਰੋਗੇ ਬਲਕਿ ਹਰ ਟਾਈਮ ਇਸ ਸੋਚ ਦੇ ਵਿੱਚ ਰਹੋਗੇ ਕਿ ਦੂਸਰਿਆਂ ਨੂੰ ਕਿਸ ਤਰ੍ਹਾਂ ਤਕਲੀਫ ਚ ਮੁਤਲਾ ਕੀਤਾ ਜਾਵੇ ਉਹਨਾਂ ਦੀਆਂ ਪਰੇਸ਼ਾਨੀਆਂ ਵਧਾਈਆਂ ਜਾਣ ਉਹਨਾਂ ਲਈ ਮੁਸ਼ਕਲਾਂ ਪੈਦਾ ਕੀਤੀਆਂ ਜਾਣ ਤੇ ਫਿਰ ਤੁਹਾਡੀ ਜਿਹੜੀ ਜਿਹੜਾ ਅੰਦਰ ਦਾ ਅਹਿਸਾਸ ਹੈ ਨਾ ਉਹ ਖਤਮ ਹੋ ਜਾਏਗਾ ਜਦੋਂ ਉਹ ਅਹਿਸਾਸ ਖਤਮ ਹੋ ਜਾਏਗਾ ਤੇ ਫਿਰ ਤੁਸੀਂ ਪਸ਼ੂ ਦੀ ਤਰ੍ਹਾਂ ਜ਼ਿੰਦਗੀ گزارਨੀ ਸ਼ੁਰੂ ਕਰ ਦੋਗੇ ਕਿਉਂਕਿ ਜਿਹੜੇ ਪਸ਼ੂ ਹੈ ਉਹਨਾਂ ਦੇ ਵਿੱਚ ਅਹਿਸਾਸ ਨਹੀਂ ਹੈ ਉਹ ਇਸ ਖੂਬੀ ਤੋਂ ਮਹਿਰੂਮ ਹੈ ਕੁਦਰਤੀ ਤੌਰ ਤੇ ਸਿਰਫ ਖਾਣਾ ਪੀਣਾ ਤੇ ਸੌਣਾ ਇਹ ਉਹਨਾਂ ਦੀ ਜ਼ਿੰਦਗੀ ਹੈ ਇਸ ਤੋਂ ਅੱਗੇ ਕੁਝ ਨਹੀਂ ਹੈ ਤੇ ਜੇ ਇਨਸਾਨ ਜਿਹਨੂੰ ਅਸ਼ਰਫੁਲ ਮਖਲੂਕਾਤ ਪੈਦਾ ਕੀਤਾ ਰੱਬ ਨੇ ਇਸ ਦੁਨੀਆ ਦੇ ਉੱਤੇ ਇਨਸਾਨ ਰੱਬ ਦਾ ਨਾਇਬ ਹੈ ਜਿੰਨੀ ਵੀ ਮਖਲੂਕਾਤ ਹੈ ਸਭ ਤੋਂ ਉੱਪਰ ਅਫਜ਼ਲ ਦਰਜੇ ਦੇ ਫਾਇਜ਼ ਹੈ ਉਸ ਦਰਜੇ ਤੇ ਬਹਿ ਕੇ ਵੀ ਫਾਇਜ਼ ਹੋ ਕੇ ਵੀ ਜੇ ਸੋਚਣੀ ਪਸ਼ੂ ਦੀ ਤਰ੍ਹਾਂ ਰੱਖ ਲਈ ਤੇ ਫਿਰ ਪਸ਼ੂ ਹੀ ਹੋ ਗਿਆ ਨਾ ਜ਼ਾਹਰੀ ਤੌਰ ਤੇ ਤੇ ਇਨਸਾਨ ਦੇ ਸੰਦੇ ਲੇਕਿਨ ਹੈ ਪਸ਼ੂ ਔਰ ਇਸ ਤਰ੍ਹਾਂ ਦੇ ਜਿਹੜੇ ਇਨਸਾਨ ਜਿਹੜੇ ਦੁਨੀਆਂ ਦੇ ਉੱਤੇ ਬੇਹੀਸੀ ਦੁਖਾਂਦੇ ਆ ਮਰਨ ਤੋਂ ਬਾਅਦ ਵੀ ਉਹਨਾਂ ਦੀਆਂ ਜੜੀਆਂ ਆਤਮਾ ਉਹ ਮੁਕਤ ਨਹੀਂ ਹੁੰਦੀਆਂ ਬਲਕਿ ਭਟਕਦੀਆਂ ਰਹਿੰਦੀਆਂ ਹੈ ਔਰ ਸਨਾਤਨ ਧਰਮ ਦੇ ਮੁਤਾਬਿਕ ਹਨੂਮਾਨ ਜੀ ਦੀ ਰੂਹ ਹੈ ਇਹ ਵੀ ਮੁਕਤ ਨਹੀਂ ਹੋਈ ਕਿਉਂਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਜਿੱਥੇ ਵੀ ਰਾਮ ਦੀ ਕਥਾ ਹੁੰਦੀ ਹੈ ਹਨੂਮਾਨ ਉੱਥੇ ਮੌਜੂਦ ਹੁੰਦੇ ਹੈ ਗਿਆਨੀ ਸੰਤ ਸਿੰਘ ਮਸਕੀਨ ਜੀ ਸਨਾਤਨ ਧਰਮ ਆਯਨ ਨੂੰ ਇਹ ਕਹਿ ਰਹੇ ਹੈ ਕਿ ਫਿਰ ਤੁਸੀਂ ਇੰਜ ਕਹੋ ਕਿ ਉਹਨਾਂ ਦੀ ਰੂਹ ਮੁਕਤ ਨਹੀਂ ਹੋਈ ਭਟਕ ਰਹੀ ਹੈ ਇਹ ਕਿਹਾ ਜਾ ਸਕਦਾ ਹੈ ਕਿ ਹਰ ਰਾਮ ਦੇ ਜਿੰਨੇ ਵੀ ਭਗਤ ਹੈ ਉਹ ਹਨੂਮਾਨ ਹੈ ਲੇਕਿਨ ਇਹ ਗਣਾ ਕਿ ਹਰ ਜਗ੍ਹਾ ਹਨੂਮਾਨ ਮੌਜੂਦ ਹੈ ਫਿਰ ਉਹ ਭਟਕ ਰਹੀ ਹੈ ਉਹਦੀ ਆਤਮਾ ਜਦ ਜਿਹੜੀ ਵਿਚਾਰ ਹੈ ਜਿਹੜੀ ਸੋਚਣੀ ਹੈ ਉਹ 90% ਮੰਫੀ ਹੋ ਜਾਏਗੀ ਤੇ ਫਿਰ ਬੇਹਿਸੀ ਆ ਜਾਏਗੀ ਤੁਸੀਂ ਚਾਹੇ ਗੁਰਦੁਆਰੇ ਵੀ ਚਲੇ ਜਾਓ ਉਥੇ ਜਾ ਕੇ ਵੀ ਅਗਰ ਮਾੜੇ ਵਿਚਾਰ ਹੀ ਆ ਰਹੇ ਹੈਗੇ ਤਾਂ ਗੁਰਦੁਆਰੇ ਜਾਣ ਦਾ ਵੀ ਕੋਈ ਫਾਇਦਾ ਨਹੀਂ ਹੋਏ ਗਿਆਨੀ ਸੰ ਸਿੰਘ ਮਸਕੀਨ ਜੀ ਨੇ ਬੜੀ ਖੂਬਸੂਰਤੀ ਦੇ ਨਾਲ ਅੱਜ ਦੀ ਕਥਾ ਦੇ ਵਿੱਚ ਇਨਸਾਨ ਦੇ ਪਸ਼ੂ ਬਣਨੇ ਤੇ ਬੂਤ ਪ੍ਰੇਤ ਬਣਨੇ ਦੇ ਜਿਹੜਾ ਫਲਸਫਾ ਹੈਗਾ ਉਸ ਨੂੰ ਬਿਆਨ ਕੀਤਾ ਮੈਂ ਜਿਹੜੀਆਂ ਉਦਾਹਰਨਾਂ ਦਿੱਤੀਆਂ ਉਹ ਬਹੁਤ ਹੀ ਵਧੀਆ ਸੀਗੀਆਂ ਜ਼ਿੰਦਗੀ ਤਾਂ ਜਿਹੜੀਆਂ ਰਿਲੇਟ ਕਰਦੀਆਂ ਸੀ ਦੀਆ ਸਮਝ ਆਉਣ ਵਾਲੀਆਂ ਸੀ ਉਹ ਦਿੱਤੀਆਂ ਜੇ ਤੁਹਾਨੂੰ ਕਥਾ ਕੈਂਚੀ ਲਗੀ ਕਮੈਂਟਸ ਕਰਕੇ لازمی ਦੱਸਿਓੱਖਿਓ ਆਪਣਾ ਢੇਰ ਸਾਰਾ ਖਿਆਲ ਤੇ ਆਪਣੇ ਫੀਡਬੈਕ ਨਾਲ لازمی آگਾ ਕਰਦੇ ਰਿਹਾ ਕਰੋ ਕਿਉਂਕਿ ਇਹ ਸਾਡੀਆਂ ਜਿਹੜੀਆਂ ਕੋਸ਼ਿਸ਼ਾਂ ਹੈ ਕਾਭਸ਼ਾਂ ਹੈ ਅਸੀਂ ਕਰੀਦੀਆਂ ਤੁਹਾਡੇ ਜਿਹੜੇ ਕਮੈਂਟਸ ਹੈ ਤੁਹਾਡੇ ਜਿਹੜੇ ਪਤਾ ਚੱਲਦਾ ਹੈ ਸੋਚ ਦਾ ਕਿ ਤੁਸੀਂ ਕਥਾ ਸੁਣ ਕੇ ਕਿਸ ਤਰ੍ਹਾਂ ਦੀ ਸੋਚ ਰੱਖਦੇ ਈ ਹੈ ਜਾਂ ਤੁਹਾਡੇ ਕੀ ਮਾਇੰਡ ਚ ਆਉਂਦਾ ਹੈਗਾ ਵਾ उन्हें साड़ी हौसला अफजाई होंगी है तो जे कि अगर कोई कमी हो तो भी पता चल जाता उसमें भी दूर करने की कोशिश करी भी है सो कमेंट्स लाजमी करो तो अच्छी अपना टेस्ट सारा ख्याल मिले अगली वीडियो के अल्लाह हाफिज़